ਇੱਕ ਮੱਛਰ ਤੇ ਜ਼ਿੰਦਗੀ ਹਸਪਤਾਲ ਦੇ ਵਿੱਚ ਲੋ ਪਲੇਟਲੇਟ ਕਾਊਂਟ ਤੇ Dengue ਦਾ ਸਾਇਲੈਂਟ ਅਟੈਕ। ਸਤਿ ਸ਼੍ਰੀ ਅਕਾਲ ਜੀ, ਮੈਂ doctor Raman Gakhar, B M S Punjab. ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰਾਂਗੇ Dengue ਬੁਖਾਰ ਦੇ ਬਾਰੇ। Dengue ਇੱਕ ਵਾਇਰਲ ਬਿਮਾਰੀ ਹੈ ਜੋ ਮੱਛਰ ਦੇ ਕੱਟਣ ਦੇ ਨਾਲ ਪੈਦਾ ਹੁੰਦੀ ਹੈ। ਜਦੋਂ ਮੱਛਰ ਆਪਾਂ ਨੂੰ ਕੱਟਦਾ ਹੈ ਤਾਂ ਇਹ ਕੁਝ ਲਾਰ ਆਪਣੇ ਖੂਨ ਦੇ ਵਿੱਚ ਛੱਡਦਾ ਹੈ। ਇਸੇ ਤੋਂ ਹੀ Dengue ਬੁਖਾਰ ਦੀ ਸ਼ੁਰੂਆਤ ਹੁੰਦੀ ਹੈ। ਸ਼ੁਰੂਆਤੀ ਸਮੇਂ ਦੇ ਵਿੱਚ ਕੋਈ ਘਬਰਾਉਣ ਵਾਲੀ ਗੱਲ ਨਹੀਂ, ਪਰ ਜੇਕਰ ਇਹ ਭਿਆਨਕ ਰੂਪ ਲੈ ਲਵੇ ਤਾਂ ਜਾਨਲੇਵਾ ਵੀ ਸਾਬਤ ਹੋ ਸਕਦੀ ਹੈ। ਸ਼ੁਰੂਆਤੀ ਲੱਛਣ ਦੇ ਵਿੱਚ ਆਪਾਂ ਨੂੰ ਦੇਖਣ ਨੂੰ ਮਿਲਦਾ ਹੈ ਬਹੁਤ ਤੇਜ਼ ਬੁਖਾਰ, ਜਿਸ ਨੂੰ ਕਿ ਬ੍ਰੇਕ ਬੋਨ ਫੀਵਰ ਵੀ ਕਿਹਾ ਜਾਂਦਾ ਹੈ, ਕਿਉਂਕਿ ਇਹ ਬੁਖਾਰ ਤੁਹਾਡੇ ਹੱਡਾਂ ਤੇ ਜੋੜਾਂ ਦੇ ਵਿੱਚ ਬਹੁਤ ਭਿਆਨਕ ਦਰਦ ਪੈਦਾ ਕਰਦਾ ਹੈ। ਨਾਲ ਨਾਲ ਭੁੱਖ ਦਾ ਘੱਟ ਲੱਗਣਾ, ਮਾਸਪੇਸ਼ੀਆਂ ਦੇ ਵਿੱਚ ਦਰਦ ਹੋਣਾ ਤੇ ਪਿਸ਼ਾਬ ਦਾ ਪੀਲਾਪਣ। ਕਈ ਵਾਰ ਤਾਂ ਮੂੰਹ ਤੇ ਨੱਕ ਦੇ ਵਿੱਚ ਖੂਨ ਵੀ ਦੇਖਣ ਨੂੰ ਮਿਲ ਸਕਦਾ ਹੈ। ਇਸ ਦੀ ਕੰਪਲੀਟ ਤੌਰ ਤੇ ਪੁਸ਼ਟੀ ਕਰਨ ਦੇ ਲਈ ਕੁਝ ਲੈਬ ਟੈਸਟ ਵੀ ਕਰਵਾਏ ਜਾ ਸਕਦੇ ਹਨ, ਜਿਵੇਂ ਕਿ Dengue ਸੀਰੋਲੋਜੀ ਟੈਸਟ ਤੇ ਨਾਲ ਨਾਲ C B C ਦੇ ਵਿੱਚ ਲੋ ਪਲੇਟਲੇਟ ਕਾਊਂਟ। ਹੁਣ ਸਾਡੇ ਅਕਾਊਂਟ ਨੂੰ ਫੋਲੋ ਕਰ ਲਵੋ, ਕਿਉਂਕਿ ਅਗਲੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਕੁਝ ਘਰੇਲੂ ਤੇ ਆਯੁਰਵੈਦਿਕ ਉਪਚਾਰ, ਜਿਸ ਨਾਲ ਤੁਸੀਂ Dengue ਨੂੰ ਘਰ ਵਿੱਚ ਹੀ ਬਹੁਤ ਹੱਦ ਤੱਕ ਠੀਕ ਕਰ ਸਕਦੇ ਹੋ। ਤੇ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਤੁਹਾਡੀ ਸ਼ੇਅਰ ਕੀਤੀ ਹੋਈ ਵੀਡੀਓ ਨਾਲ ਕਿਸੇ ਦਾ ਭਲਾ ਹੋ ਸਕੇ, ਕਿਉਂਕਿ ਬਾਰਿਸ਼ ਦੇ ਮੌਸਮ ਦੇ ਵਿੱਚ Dengue ਦੇ ਕੇਸ ਬਹੁਤ ਜ਼ਿਆਦਾ ਦੇਖਣ ਨੂੰ ਮਿਲਦੇ ਹਨ।